ਕੁਝ ਮੋਬਾਈਲ ਫੋਨਾਂ ਦੀ ਗੱਲ ਹੁੰਦੀ ਹੈ, ਆਈਪੈਡਾਂ ਦੀ ਗੱਲ ਹੁੰਦੀ ਹੈ, ਡੈਸਕਟਾਪਾਂ ਦੀ ਗੱਲ ਹੁੰਦੀ ਹੈ, ਡਾਇਰੀਆਂ, ਕੁਝ ਹੋਰ ਜ਼ਰੂਰੀ ਕਾਗਜ਼ਾਤਾਂ ਦੀ ਜਿਹੜੀ ਗੱਲ ਹੁੰਦੀ ਹੈ ਕਿ ਉੱਥੋਂ ਬਰਾਮਦਗੀ ਹੋਈ ਹੈ ਜਦੋਂ ਅੰਮ੍ਰਿਤਸਰ ਦੇ ਵਿੱਚ ਰੇਡ ਕੀਤੀ ਗਈ।
ਅੰਮ੍ਰਿਤਸਰ 'ਚੋਂ ਤਾਂ ਕੋਈ ਲੈਪਟਾਪ ਕੁਛ ਬਰਾਮਦ ਨਹੀਂ ਹੋਏ ਜੀ।
ਜੀ
ਮੈਨੂੰ ਫਰਦ ਜਮ੍ਹਾਂ ਤਲਾਸ਼ੀ ਉਹ ਦਿਖਾ ਦੇਣ ਜਿੱਥੇ ਕੁਛ ਵੀ ਮਿਲਿਆ ਹੋਵੇ। ਘਰੇ ਪੰਜ ਸੌ ਚਾਲੀ ਰੁਪਏ ਵੀ ਰਿਕਵਰ ਨਹੀਂ ਹੋਏ, ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ ਨੇ।
ਜੀ ਜੀ
ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੇਰੇ ਭਰਾ ਲਿਆ ਹੈ।
ਜੀ
ਇਹ ਤਿੰਨ ਗੱਲਾਂ ਕਹਿ ਕੇ ਕਿ ਬੀਬਾ ਗਨੀਵ ਕੌਰ ਦੀ ਜਲੰਧਰ ਵਿੱਚ ਪੱਚੀ ਪਰਸੈਂਟ ਲੈਂਡ ਡਿਵੈਲਪਮੈਂਟ ਕਾਰਪੋਰੇਸ਼ਨ ਹੈਗੀ ਹੈ ਕੋਈ, ਉਹਦੇ ਵਿੱਚ ਹਿੱਸੇਦਾਰੀ ਹੈ, ਉਹ ਸਾਨੂੰ ਜ਼ਰੂਰ ਦਿਖਾਉਣ।
ਜੀ। ਸੋਬਤੀ ਸਾਹਿਬ, ਜਿੱਦਾਂ ਬਾਰ-ਬਾਰ ਮੈਡਮ ਗੁਨੀਬ ਮਜੀਠੀਆ ਦਾ ਜ਼ਿਕਰ ਆਉਂਦਾ ਤਾਂ ਤੁਹਾਨੂੰ ਸ਼ੰਕਾ ਹੈਗਾ ਕਿ ਉਹਨਾਂ ਦੀ ਵੀ ਜਿਹੜੀ ਅਰੈਸਟ ਪਾਈ ਜਾ ਸਕਦੀ?
ਇਹ ਬੇਸ਼ਰਮ ਆਦਮੀ ਨੇ, ਇਹਨਾਂ ਨੂੰ ਪੰਜਾਬ ਦੀ ਕੋਈ ਸੱਭਿਆਚਾਰ ਦਾ ਨਹੀਂ ਪਤਾ। ਜਿਸ ਤਰੀਕੇ ਨਾਲ ਇਹ ਘਰੇ ਵੜੇ ਸੀ, ਇਹਨਾਂ ਨੇ ਜੋ ਕਰਨਾ ਕਰਨਾ, ਜੋ ਇਹਨਾਂ ਨੇ ਕਰਨਾ ਕਰਨ, ਅਸੀਂ ਹਰ ਚੀਜ਼ ਵਾਸਤੇ ਤਿਆਰ ਹੈ। ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਕਿੰਨੀ ਵੱਡੀ ਬੇਸ਼ਰਮੀ ਹੈ, ਕਿੰਨਾ ਵੱਡਾ ਏਜੰਡਾ ਹੈ ਕਿ ਆਪਦੇ ਪੇਜ, ਅਫੀਸ਼ੀਅਲ ਪੇਜ ਤੇ। ਮੈਂ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਨਾਲ ਗਏ ਸੀ, ਸੁ- ਸੁਆਣ ਗਏ ਸੀ, ਕੌਣ ਸੀ ਉੱਥੇ ਜਿਹੜਾ ਦੱਸ ਰਿਹਾ ਕਿ ਉਹ ਰਾਤੀ ਨਹੀਂ ਸੁੱਤੇ? ਉਹਨੇ ਕਿਹਾ ਜੀ ਮੇਰਾ ਬਲੱਡ ਪ੍ਰੈਸ਼ਰ ਹਾਲੇ ਚੈੱਕ ਹੀ ਨਹੀਂ ਕੀਤਾ, ਕਿੰਨਾ ਹੈ ਕਿੰਨਾ ਨਹੀਂ ਪਤਾ। ਉਹਨੇ ਇਹ ਜ਼ਰੂਰ ਕਹਿਤਾ ਭਗਵੰਤ ਸਿੰਘ ਮਾਨ ਨੂੰ ਕਹਿ ਦਿਓ ਆਪ ਦਾ ਪ੍ਰੈਸ਼ਰ ਜ਼ਰੂਰ ਚੈੱਕ ਕਰਾ ਲਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਹਾਈ ਕੋਰਟ ਦੇ ਵਿੱਚ Bikram Singh Majithia ਦੇ ਵੱਲੋਂ ਪਾਈ ਪਟੀਸ਼ਨ ਦੀ ਜਿਹੜੀ ਤੀਜੀ ਸੁਣਵਾਈ ਹੋਣੀ ਸੀ, ਅੱਜ ਸਾਡੇ ਨਾਲ ਉਹਨਾਂ ਦੇ ਵਕੀਲ ਦਮਨਵੀਰ ਸੋਬਤੀ ਜੀ ਮੌਜੂਦ ਨੇ। ਸੋਬਤੀ ਸਾਹਿਬ, ਅੱਜ ਸੁਣਵਾਈ ਹੋਈ ਹੈ, ਕੀ ਕੁਛ ਰਿਹਾ ਸੁਣਵਾਈ?
ਅੱਜ ਕੋਈ ਸੁਣਵਾਈ ਨਹੀਂ ਹੋਈ ਜੀ, ਅੱਜ ਤਾਂ ਫਾਈਲ ਟੇਕਅਪ ਵੀ ਨਹੀਂ ਹੋਈ।
ਜੀ
ਅਸੀਂ ਕੱਲ੍ਹ ਇੱਕ ਲੈਟਰ ਸਰਕੂਲੇਟ ਕਰਤੀ ਸੀਗੀ ਕਿਉਂਕਿ ਅਸੀਂ ਹੁਣ ਜਿਹੜੀ ਪਟੀਸ਼ਨ ਹੈ ਉਹ ਕੰਪਰੀਹੈਂਸਿਵ ਫਾਈਲ ਕਰਨੀ ਹੈ।
ਜੀ
ਜਦ ਅਸੀਂ first working day high court 'ਚ ਪਟੀਸ਼ਨ ਫਾਈਲ ਕੀਤੀ, ਉਹ ਥਰਡ ਵਰਕਿੰਗ ਡੇ 'ਤੇ ਲੱਗ ਜੀ ਲੱਗ ਲੱਗ ਗਈ।
ਜੀ
ਉਸ ਵੇਲੇ ਪਹਿਲਾ ਰਿਮਾਂਡ ਖਤਮ ਹੋ ਗਿਆ ਸੀ। ਫਿਰ ਅਸੀਂ ਸੈਕਿੰਡ ਰਿਮਾਂਡ ਐਪਲੀਕੇਸ਼ਨ ਫਾਈਲ ਕੀਤੀ ਚੈਲੰਜ ਕਰਨ ਵਾਸਤੇ, ਸੈਕਿੰਡ ਰਿਮਾਂਡ ਵੀ ਖਤਮ ਹੋ ਗਿਆ। ਹੁਣ ਉਹ ਜੁਡੀਸ਼ੀਅਲ ਕਸਟਡੀ 'ਚ ਨੇ ਤੇ ਅਸੀਂ ਹੁਣ ਅਰੈਸਟ ਵੀ ਚੈਲੰਜ ਕਰਨੀ ਹੈ। ਜਿਸ ਤਰੀਕੇ ਨਾਲ ਉਹ ਵਿਜੀਲੈਂਸ ਟੀਮ ਅੰਦਰ ਵੜੀ, ਉਹ ਐਫ ਆਈ ਆਰ ਰਜਿਸਟਰ ਨਹੀਂ ਹੋ ਸਕਦੀ ਸੀ, ਉਹ ਇਨਕੁਆਇਰੀ ਤੋਂ ਪਹਿਲਾਂ ਉਹਨਾਂ ਨੂੰ ਫੜ ਨਹੀਂ ਸਕਦੇ ਸੀ। ਕਿੰਨੇ ਵਜੇ ਹੋਈ, ਕਿੰਨੇ ਵਜੇ ਪੁਲਿਸ ਪਾਰਟੀ ਪਹੁੰਚ ਗਈ, ਕੌਣ ਕੌਣ ਉੱਥੇ ਅਫੀਸ਼ੀਅਲ ਪ੍ਰੈਜ਼ੈਂਟ ਸੀ, ਕੌਣ ਕੌਣ ਉੱਥੇ ਅਨਅਫੀਸ਼ੀਅਲੀ ਪ੍ਰੈਜ਼ੈਂਟ ਸੀ, ਕੀ ਕੁਛ ਉਹ ਘਰੋਂ ਡੀ ਵੀ ਆਰ ਜਾਣ ਬੁੱਝ ਕੇ ਚੋਰੀਆਂ ਕਰਕੇ ਲੈ ਗਏ, ਕਿਵੇਂ ਉਹ ਵਰਕਰਾਂ ਤੇ ਹੁਣ ਤੱਕ ਉੱਥੇ ਤਸ਼ੱਦਦ ਹੁੰਦੀ ਰਹੀ ਹੈ, ਜਿਹੜੇ ਰਿਮਾਂਡ ਆਰਡਰ ਨੇ ਉਹ ਰਿਮਾਂਡ ਐਪਲੀਕੇਸ਼ਨਾਂ ਕੀ ਸੀ ਤੇ ਵਿੱਚੋਂ ਨਿਕਲਿਆ ਕੀ, ਇਹ ਸਾਰੀ ਚੀਜ਼ਾਂ ਅਸੀਂ ਚੈਲੰਜ ਕਰਨੀ ਹੈ। ਇਹ ਕੰਪਰੀਹੈਂਸਿਵ ਪਟੀਸ਼ਨ ਬਣ ਰਹੀ ਹੈ ਤੇ ਇਸ ਕਰਕੇ ਅਸੀਂ ਸਮਾਂ ਮੰਗਿਆ ਸੀ, ਜਿੰਨਾ ਸਮਾਂ ਮੰਗਿਆ ਆਨਰੇਬਲ ਕੋਰਟ ਨੇ ਸਾਨੂੰ ਦੇ ਦਿੱਤਾ।
ਜੀ। ਸੋਬਤੀ ਸਾਹਿਬ, ਕੁਝ ਮੋਬਾਈਲ ਫੋਨਾਂ ਦੀ ਗੱਲ ਹੁੰਦੀ ਹੈ, ਆਈਪੈਡਾਂ ਦੀ ਗੱਲ ਹੁੰਦੀ ਹੈ, ਡੈਸਕਟਾਪਾਂ ਦੀ ਗੱਲ ਹੁੰਦੀ ਹੈ, ਡਾਇਰੀਆਂ, ਕੁਝ ਹੋਰ ਜ਼ਰੂਰੀ ਕਾਗਜ਼ਾਤਾਂ ਦੀ ਜਿਹੜੀ ਗੱਲ ਹੁੰਦੀ ਹੈ ਕਿ ਉੱਥੋਂ ਬਰਾਮਦਗੀ ਹੋਈ ਹੈ ਜਦੋਂ ਅੰਮ੍ਰਿਤਸਰ ਦੇ ਵਿੱਚ ਰੇਡ ਕੀਤੀ ਗਈ।
ਅੰਮ੍ਰਿਤਸਰ 'ਚੋਂ ਤਾਂ ਕੋਈ ਲੈਪਟਾਪ ਕੁਛ ਬਰਾਮਦ ਨਹੀਂ ਹੋਏ ਜੀ।
ਜੀ।
ਮੈਨੂੰ ਫਰਦ ਜਮ੍ਹਾਂ ਤਲਾਸ਼ੀ ਉਹ ਦਿਖਾ ਦੇਣ ਜਿੱਥੇ ਕੁਛ ਵੀ ਮਿਲਿਆ ਹੋਵੇ।
ਜੀ।
ਚੰਡੀਗੜ੍ਹ ਦੇ ਘਰ 'ਚ ਇਹਨਾਂ ਨੂੰ ਦੋ ਕੰਪਿਊਟਰ ਮਿਲੇ, ਇੱਕ ਆਈਪੈਡ, ਇੱਕ ਲੈਪਟਾਪ, ਦੋਨੋਂ ਸਕੂਲ ਜਾਣ ਵਾਲੇ ਬੱਚਿਆਂ ਦੇ।
ਜੀ।
ਇੱਕ ਸੱਤ ਸੀਟਰ ਸੋਫਾ ਹੈ ਜੀ, ਇੱਕ ਮਾਈਕ੍ਰੋਵੇਵ ਹੈ, ਦੋ ਏਸੀ ਨੇ, ਦੋ ਪਲੰਗ ਨੇ। ਇਹ ਹੈ ਜੀ ਇਹਨਾਂ ਕੋਲ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ। ਘਰੇ ਪੰਜ ਸੌ ਚਾਲੀ ਰੁਪਏ ਵੀ ਰਿਕਵਰ ਨਹੀਂ ਹੋਏ, ਪੰਜ ਸੌ ਚਾਲੀ ਕਰੋੜ ਦੀ ਗੱਲ ਕਰਦੇ ਨੇ। ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੇਰੇ ਭਰਾ ਲਿਆ ਹੈ। ਇਹ ਤਿੰਨ ਗੱਲਾਂ ਕਹਿ ਕੇ ਕਿ ਬੀਬਾ ਗਨੀਵ ਕੌਰ ਦੀ ਜਲੰਧਰ ਵਿੱਚ ਪੱਚੀ ਪਰਸੈਂਟ ਲੈਂਡ ਡਿਵੈਲਪਮੈਂਟ ਕਾਰਪੋਰੇਸ਼ਨ ਹੈਗੀ ਹੈ ਕੋਈ, ਉਹਦੇ ਵਿੱਚ ਹਿੱਸੇਦਾਰੀ ਹੈ, ਉਹ ਸਾਨੂੰ ਜ਼ਰੂਰ ਦਿਖਾਉਣ। ਉਹਨਾਂ ਨੇ ਕਿਹਾ ਹੈ ਜੀ ਕਿ ਬੀਬਾ ਗਨੀਵ ਕੌਰ ਦੀ ਮਸ਼ੂਬਰਾ ਸ਼ਿਮਲੇ 'ਚ ਹਜ਼ਾਰ ਏਕੜ ਜ਼ਮੀਨ ਹੈ, ਉਹ ਸਾਨੂੰ ਜ਼ਰੂਰ ਦਿਖਾਉਣ ਤੇ ਸਾਨੂੰ ਪੰਜ ਸੌ ਚਾਲੀ ਕਰੋੜ ਰੁਪਏ ਦੀ ਸ਼ਕਲ ਜ਼ਰੂਰ ਦਿਖਾਉਣ। ਇਹ ਤਿੰਨ ਗੱਲਾਂ ਨਹੀਂ ਦਿਖਾਓਗੇ ਤਾਂ ਲੋਕਾਂ ਦੇ ਸਾਹਮਣੇ ਤੁਸੀਂ ਫਿਰ ਵੀ ਮਾਫੀ ਮੰਗ ਲਿਓ ਜੀ।
ਜੀ। ਸੋਬਤੀ ਸਾਹਿਬ, ਜਿੱਦਾਂ ਬਾਰ-ਬਾਰ ਮੈਡਮ ਗੁਨੀਬ ਮਜੀਠੀਆ ਦਾ ਜ਼ਿਕਰ ਆਉਂਦਾ ਤਾਂ ਤੁਹਾਨੂੰ ਸ਼ੰਕਾ ਹੈਗਾ ਕਿ ਉਹਨਾਂ ਦੀ ਵੀ ਜਿਹੜੀ ਅਰੈਸਟ ਪਾਈ ਜਾ ਸਕਦੀ ਹੈ?
ਇਹ ਬੇਸ਼ਰਮ ਆਦਮੀ ਨੇ, ਇਹਨਾਂ ਨੂੰ ਪੰਜਾਬ ਦੀ ਕੋਈ ਸੱਭਿਆਚਾਰ ਦਾ ਨਹੀਂ ਪਤਾ। ਜਿਸ ਤਰੀਕੇ ਨਾਲ ਇਹ ਘਰੇ ਵੜੇ ਸੀ, ਇਹਨਾਂ ਨੇ ਜੋ ਕਰਨਾ ਕਰਨਾ, ਜੋ ਇਹਨਾਂ ਨੇ ਕਰਨਾ ਕਰਨ, ਅਸੀਂ ਹਰ ਚੀਜ਼ ਵਾਸਤੇ ਤਿਆਰ ਹੈ।
ਜੀ।
ਬੀਬਾ ਨੂੰ ਛੱਡੋ, ਦੋ ਘਰੇ ਬੱਚੇ ਨੇ ਜੀ, ਬਜ਼ੁਰਗ ਨੇ, ਜੋ ਤੁਸੀਂ ਕਰਨਾ ਕਰੋ, ਇਹਨਾਂ ਤੋਂ ਕੋਈ ਡਰਦਾ ਡੁਰਦਾ ਨਹੀਂ ਹੈ।
ਜੀ। ਤੇ ਸੋਬਤੀ ਸਾਹਿਬ, ਅੱਜ ਸਵੇਰ ਦੀਆਂ ਜਿਹੜੀਆਂ ਖਬਰਾਂ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਕਿ ਰਾਤ ਜਿਹੜੇ ਮਜੀਠੀਆ ਸਾਹਿਬ ਸੌਂ ਨਹੀਂ ਪਾਏ, ਉਹਨਾਂ ਦਾ ਬੀਪੀ ਵੀ ਜਿਹੜਾ ਕਾਫੀ ਵੱਧ ਚੁੱਕਿਆ ਸੀ, ਉਸ ਬਾਰੇ ਕੀ ਕਹਿਣਾ?
ਦੇਖੋ, ਇਹ ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਕਿੰਨੀ ਵੱਡੀ ਬੇਸ਼ਰਮੀ ਹੈ, ਕਿੰਨਾ ਵੱਡਾ ਏਜੰਡਾ ਹੈ ਕਿ ਆਪਦੇ ਪੇਜ, ਅਫੀਸ਼ੀਅਲ ਪੇਜ ਤੇ। ਮੈਂ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਨਾਲ ਗਏ ਸੀ, ਸਵਾਣ ਗਏ ਸੀ, ਕੌਣ ਸੀ ਉੱਥੇ ਜਿਹੜਾ ਦੱਸ ਰਿਹਾ ਕਿ ਉਹ ਰਾਤੀ ਨਹੀਂ ਸੁੱਤੇ? ਮੇਰੀ ਸਵੇਰੇ ਉਹਨਾਂ ਨਾਲ ਸਾਢੇ ਸੱਤ ਵਜੇ ਫੋਨ ਤੇ ਗੱਲ ਹੋਈ ਹੈ। ਮੈਨੂੰ ਵੀ ਚਿੰਤਾ ਸੀ, ਮੈਂ ਸੋਚਿਆ ਇੰਨੀ ਵੱਡੀ ਝੂਠੀ ਗੱਲ ਤੇ ਕਰ ਨਹੀਂ ਸਕਦੇ, ਇੰਨੇ ਬੇਸ਼ਰਮ ਨਹੀਂ ਹੋ ਸਕਦੇ, ਇੰਨਾ ਮਿਆਰ ਡਿੱਗ ਨਹੀਂ ਸਕਦਾ ਅਫੀਸ਼ੀਅਲ ਇੱਕ ਪਾਰਟੀ ਦਾ। ਉਹਨੇ ਕਿਹਾ ਜੀ ਮੇਰਾ ਬਲੱਡ ਪ੍ਰੈਸ਼ਰ ਹਾਲੇ ਚੈੱਕ ਹੀ ਨਹੀਂ ਕੀਤਾ, ਕਿੰਨਾ ਹੈ ਕਿੰਨਾ ਨਹੀਂ ਪਤਾ। ਉਹਨੇ ਇਹ ਜ਼ਰੂਰ ਕਹਿਤਾ ਭਗਵੰਤ ਸਿੰਘ ਮਾਨ ਨੂੰ ਕਹਿ ਦਿਓ ਆਪ ਦਾ ਪ੍ਰੈਸ਼ਰ ਜ਼ਰੂਰ ਚੈੱਕ ਕਰਾ ਲਓ।
ਜੀ ਸੋਬਤੀ ਸਾਹਿਬ, ਤਾਂ ਜਿਹੜੇ ਸਰਕਾਰੀ ਰਿਕਾਰਡ ਹੁੰਦੇ ਨੇ, ਜਿੱਦਾਂ ਕੈਦੀਆਂ ਦਾ ਸਾਰਿਆਂ ਦਾ ਰਿਕਾਰਡ ਰੱਖਿਆ ਜਾਂਦਾ ਇੱਕ, ਜਦੋਂ ਵੀ ਉਹਨਾਂ ਦੇ ਨਾਲ ਕੋਈ ਵੀ ਉੱਥੇ ਚੈਕਿੰਗ ਹੁੰਦੀ ਹੈ ਜਾਂ ਹੈਲਥ ਦੀ ਚੈਕਿੰਗ ਹੁੰਦੀ ਹੈ ਤਾਂ ਉਹ ਰਿਕਾਰਡ ਦੀ ਜ਼ਰੂਰ ਮੰਗ ਕਰੋਗੇ ਤੁਸੀਂ?
ਦੇਖੋ, ਸਾਰਾ ਰਿਕਾਰਡ ਹੁੰਦਾ, ਇਹ ਮੰਗ ਤੁਹਾਨੂੰ ਕਰਨੀ ਚਾਹੀਦੀ ਹੈ ਕਿਉਂਕਿ ਇਹ ਜਨਤਕ ਕਰ ਰਹੇ ਨੇ।
ਜੀ,
ਜਿਵੇਂ ਤੁਹਾਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿ ਫਰਦ ਜਮ੍ਹਾਂ ਤਲਾਸ਼ੀ ਦਿਖਾ ਦਿਓ ਜਿਸ 'ਚ ਉਨੱਤੀ ਮੋਬਾਈਲ ਫੋਨ ਰਿਕਾਰਡ ਸੀ।
ਜੀ। ਸੋ ਇਹ ਸਨ bikram Singh Majithia ਦੇ ਜਿਹੜੇ ਵਕੀਲ ਨੇ ਦਮਨਵੀਰ ਸੋਬਤੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਜਦੋਂ ਦੀਆਂ ਇਹ ਖਬਰਾਂ ਚੱਲ ਰਹੀਆਂ ਕਿ ਜਿਹੜੀ Bikram Singh Majithia ਰਾਤ ਭਰ ਸੌਂ ਨਹੀਂ ਪਾਏ, ਉਹਨਾਂ ਦਾ ਬੀਪੀ ਜਿਹੜਾ ਕਾਫੀ ਜ਼ਿਆਦਾ ਵਧਿਆ ਸੀ, ਤਾਂ ਸਵੇਰੇ ਜਿਹੜਾ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਸਵੇਰੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਚੜ੍ਹਦੀ ਕਲਾ ਦੇ ਵਿੱਚ ਨੇ। ਉਹਨਾਂ ਨੇ ਇੱਕੋ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਜ਼ਰੂਰ ਭੇਜਿਆ ਕਿ ਉਹ ਆਪਣਾ ਬੀਪੀ ਚੈੱਕ ਕਰਵਾ ਲੈਣ, ਮੇਰਾ ਜ਼ਰੂਰ ਠੀਕ ਹੈ, ਮੈਂ ਚੜ੍ਹਦੀ ਕਲਾ 'ਚ, ਉਹ ਆਪਣਾ ਬੀਪੀ ਜ਼ਰੂਰ ਚੈੱਕ ਕਰਵਾ ਲੈਣ। ਜਿੱਦਾਂ ਕਿ ਜਿਹੜੀਆਂ ਕਈ ਗੱਲਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਪੇਜ ਤੇ ਜਿਹੜੀਆਂ ਪੈ ਰਹੀਆਂ, ਉਸ ਚੀਜ਼ ਨੂੰ ਵੀ ਲੈ ਕੇ ਜਿਹੜਾ ਵਕੀਲ ਸਾਹਿਬ ਦੇ ਵੱਲੋਂ ਵੱਡੇ ਦਾਅਵੇ ਕੀਤੇ ਗਏ।